ਜਿਹੜਾ ਉਹ ਸੈਲੀਬ੍ਰੇਟ ਹੋਣਾ, ਤੋ ਉਹਨੂੰ ਦੇਖਦੇ ਹੋਏ, ਲੋਕਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਅਸੀਂ ਇਹ ਫਲੈਗ ਮਾਰਚ ਕੱਢ ਰਹੇ ਹਾਂ ਤਾਂ ਕਿ ਲੋਕਾਂ ਦੇ ਵਿੱਚ ਕੌਨਫੀਡੈਂਸ ਜਾਗਿਆ ਜਾ ਸਕੇ ਤੇ ਜਿਹੜੇ ਕ੍ਰਿਮੀਨਲ ਐਲੀਮੈਂਟਸ ਹੈਗੇ ਜਾਂ ਐਂਟੀ ਸੋਸ਼ਲ ਐਲੀਮੈਂਟਸ, ਉਹਨਾਂ ਨੂੰ ਕੰਟਰੋਲ ਕੀਤਾ ਜਾ ਸਕੇ।
ਸਰ, ਅਮੂਮਨ ਦੇਖਣ ਦੇ ਵਿੱਚ ਆਉਂਦਾ ਕਿ 31 ਦਸੰਬਰ ਦੀ ਰਾਤ ਨੂੰ, ਨਵੇਂ ਸਾਲ ਦੀ ਆਮਦ ਤੋਂ ਇੱਕ ਦਿਨ ਪਹਿਲਾਂ ਲੋਕ ਬਹੁਤ ਸੈਲੀਬ੍ਰੇਸ਼ਨ ਕਰਦੇ ਆ, ਖਾਸ ਕਰਕੇ ਯੂਥ ਜਿਹੜਾ ਵਾ ਆਮ ਸੜਕਾਂ ਤੇ, ਬਾਜ਼ਾਰਾਂ 'ਚ ਰਾਤ ਦੇ ਸਮੇਂ ਘੁੰਮਦਾ ਨਜ਼ਰ ਆਉਂਦਾ। ਸਰ, ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਅਸੀਂ ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਨਵਾਂ ਸਾਲ ਸੈਲੀਬ੍ਰੇਟ ਜ਼ਰੂਰ ਕਰਨ, ਉਹ ਜ਼ਰੂਰ ਮਨਾਏ, ਕਿਉਂਕਿ ਨਵਾਂ ਸਾਲ ਜਿਹੜੀ ਹੈ ਨਈ ਓਪਰਚੁਨਿਟੀਜ਼ ਲਾਉਂਦਾ ਹੈ ਤੇ ਕਈ ਸਾਰੇ ਤਰੱਕੀਆਂ ਵੀ ਲੇਕਰ ਆਉਂਦਾ ਹੈ। ਬਟ ਇਹ ਸੈਲੀਬ੍ਰੇਸ਼ਨ ਜਿਹੜਾ ਹੈ ਕਾਨੂੰਨ ਦੇ ਦਾਇਰੇ ਦੇ ਵਿੱਚ ਹੋਣਾ ਚਾਹੀਦਾ ਹੈ। ਕਿਤੇ ਵੀ ਕੋਈ ਸ਼ਰਾਬ ਪੀ ਕੇ ਹੁੱਲੜਬਾਜ਼ੀ ਜਾਂ ਛੇੜਛਾੜ ਦਾ ਇੰਸੀਡੈਂਟ ਕਰਨਾ ਜਾਂ ਕੋਈ ਕਿਸੇ ਹੋਰ ਨੂੰ ਤਕਲੀਫ ਦੇਣਾ, ਇਸ ਤਰ੍ਹਾਂ ਦਾ ਕੰਮ ਨਹੀਂ ਹੋਣਾ ਚਾਹੀਦਾ। ਜੇਕਰ ਇੱਦਾਂ ਦੀ ਕੋਈ ਵੀ ਹਰਕਤ ਕੋਈ ਕਰਦਾ ਹੋਇਆ ਨਜ਼ਰ ਆਉਂਦਾ ਹੈ ਤਾਂ ਪੁਲਿਸ ਉਸ ਦੇ ਖਿਲਾਫ ਜਿਹੜੀ ਕਾਨੂੰਨ ਅਨੁਸਾਰ ਕਾਰਵਾਈ ਉਹ ਅਮਲ ਵਿੱਚ ਲਿਆਏਗੀ।
ਪੰਜਾਬ ਪੁਲਿਸ ਵੱਲੋਂ ਕੀ ਸੰਦੇਸ਼ ਦੇਣਾ ਚਾਹੁੰਦੇ ਨਵੇਂ ਸਾਲ ਤੇ ਜੀ?
ਨਵੇਂ ਸਾਲ ਤੇ ਸਾਡਾ ਇਹੀ ਸੰਦੇਸ਼ ਹੈ ਕਿ ਤੁਸੀਂ ਨਵੇਂ ਸਾਲ ਦੀ ਸਾਰੀ ਜਿਹੜੀ ਆਪਣੀ ਸੈਲੀਬ੍ਰੇਸ਼ਨਸ ਜਿਹੜੀ ਵੀ ਹੈਗੀ ਹੈ, ਆਪਣੀ ਖੁਸ਼ੀਆਂ ਹੈ, ਉਹ ਮਨਾਓ, ਪਰ ਆਪਣੇ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਤੇ ਕਿਤੇ ਵੀ ਕੋਈ ਕ੍ਰਾਈਮ ਜਿਹੜਾ ਹੈ ਉਹਦੇ ਵਿੱਚ ਇਨਵੋਲਵ ਨਾ ਹੋ ਤੇ ਕਾਨੂੰਨ ਦੀ, ਟ੍ਰੈਫਿਕ ਰੂਲਸ ਦੀ ਇਹਨਾਂ ਦੀ ਪਾਲਣਾ ਕਰੋ। ਤੇ ਪੁਲਿਸ ਇੱਥੇ ਤੁਹਾਡੇ ਸਹੂਲੀਅਤ ਦੇ ਲਈ ਹੈ, ਤੁਹਾਡੀ ਸੇਵਾ ਦੇ ਲਈ ਹੈ, ਉਹਨਾਂ ਦਾ ਸਾਥ ਦਿਓ। ਤੇ ਜਿਹੜੀ ਵੀ ਕੋਈ ਇਨਫੋਰਮੇਸ਼ਨ ਤੁਹਾਡੇ ਕੋਲ ਹੈਗੀ, ਤੁਸੀਂ ਪੁਲਿਸ ਦੇ ਨਾਲ, ਐਸਐਚਓ ਸਾਹਿਬ ਦੇ ਨਾਲ ਤੇ ਡੀਐਸਪੀ ਸਾਹਿਬ ਦੇ ਨਾਲ ਸ਼ੇਅਰ ਕਰ ਸਕਦੇ ਹੋ। ਸਾਡੀ ਇਹੀ ਤੁਹਾਨੂੰ
ਸਰ, ਸੰਘਣੀ ਧੁੰਦ ਦਾ ਮੌਸਮ ਚੱਲ ਰਿਹਾ ਜੀ। ਅਮੂਮਨ ਇਹਨਾਂ ਦਿਨਾਂ ਦੇ ਵਿੱਚ ਸਮਗਲਰ ਦੀਆਂ ਔਰ ਗੈਰ ਕਾਨੂੰਨੀ ਐਕਟੀਵਿਟੀਜ਼ ਬਾਰਡਰ ਏਰੀਏ ਦੇ ਵਿੱਚ ਥੋੜ੍ਹੀਆਂ ਜ਼ਿਆਦਾ ਵੱਧ ਜਾਂਦੀਆਂ ਨੇ। ਹਾਲਾਂਕਿ ਬੀਐਸਐਫ ਦੀ ਡਿਊਟੀ ਆ, ਲੇਕਿਨ ਕਿਤੇ ਨਾ ਕਿਤੇ ਪੰਜਾਬ ਪੁਲਿਸ ਵੀ ਸੈਕਿੰਡ ਲਾਈਨ ਆਫ ਡਿਫੈਂਸ ਵਜੋਂ ਕੰਮ ਕਰਦੀ ਆ। ਸਰ, ਇਸ ਨੂੰ ਲੈ ਕੇ ਅਗਲੇ ਦਿਨਾਂ ਦੇ ਵਿੱਚ ਗੁਰਦਾਸਪੁਰ ਪੁਲਿਸ ਵੱਲੋਂ ਬਾਰਡਰ ਏਰੀਏ ਦੇ ਵਿੱਚ ਕੀ ਕੁਝ ਖਾਸ ਕੀਤਾ ਜਾ ਰਿਹਾ ਜੀ ਧੁੰਦ ਦੇ ਮੌਸਮ ਨੂੰ ਲੈ ਕੇ ਸਰ?
ਹਾਂ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਕਿ ਧੁੰਦ ਦਾ ਮੌਸਮ ਹੈ। ਆਈਐਮਡੀ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਕਿ ਆਪਣੇ ਜਿਹੜੇ ਬਾਰਡਰ ਦੇ ਏਰੀਆ ਸਪੈਸ਼ਲੀ ਇੱਥੇ ਕਾਫੀ ਧੁੰਦ ਤੇ ਕੋਹਰਾ ਜਿਹੜਾ ਹੈ ਉਹ ਰਹੂਗਾ ਅਗਲੇ 3-4 ਦਿਨ ਤੱਕ। ਤੇ ਇਹ ਕੋਹਰੇ ਦਾ ਬੈਨੀਫਿਟ ਜਿਹੜਾ ਹੈ ਉਹ ਜੋ ਐਂਟੀ ਸੋਸ਼ਲ ਐਲੀਮੈਂਟਸ ਹੈਗੇ, ਸਮਗਲਰ ਹੋ ਗਏ ਤੇ ਜਿਹੜੇ ਅਮਨ ਕਾਨੂੰਨ ਨੂੰ ਭੰਗ ਕਰਨਾ ਚਾਹੁੰਦੇ, ਉਹ ਵੀ ਇਸ ਚੀਜ਼ ਦਾ ਬੈਨੀਫਿਟ ਉਠਾਉਂਦੇ ਆ, ਜਿਸ ਕਰਕੇ ਹੀ ਅਸੀਂ ਇਹ ਸਾਰੇ ਫਲੈਗ ਮਾਰਚ ਜਿਹੜੇ ਉਹ ਕੱਢ ਰਹੇ ਹਾਂ। ਤੇ ਅੱਜ ਧਾਰੀਵਾਲ ਦੇ ਵਿੱਚ ਕੱਢਿਆ ਜਾ ਰਿਹਾ, ਕੱਲ੍ਹ, ਅੱਜ ਜਿਹੜਾ ਇਸ ਤੋਂ ਬਾਅਦ ਕਲਾਨੌਰ ਦੇ ਵਿੱਚ ਵੀ ਕੱਢਿਆ ਜਾਊਗਾ। ਬਾਰਡਰ ਏਰੀਆ ਦੀ ਜਿਹੜੀ ਬਾਰਡਰ ਏਰੀਆ ਦੇ ਵਿੱਚ ਵੀ